ਇੱਥੇ ਕਾਂਗਰਸ ਤੇ ਅਕਾਲੀ ਦਲ ਜਿੱਤਦੀ ਆਈ ਹੈ ਹੁਣ ਤੱਕ। ਆਮ ਆਦਮੀ ਪਾਰਟੀ ਵਾਸਤੇ ਕਿੰਨੀ ਕੁ ਔਖੀ ਹੈ ਸੀਟ ਜਿੱਤਣੀ ਜਾਂ ਕਿੰਨਾ ਕੁ ਸੌਖਾ ਨਜ਼ਰ ਆ ਰਿਹਾ?
ਦੋ ਸਾਲ ਦੇ ਜਿਹੜੇ ਸਾਡੇ ਪਾਰਟੀ ਦੇ ਕੰਮ ਹੈ, ਉਹਨਾਂ ਕੰਮਾਂ ਦੇ ਆਧਾਰ ਤੇ ਜਿਹੜੇ ਕਿ ਇਹ ਸੀਟ ਜਿਹੜੀ ਸਾਡੀ ਜਿੱਤ ਜਾਊ ਅਸੀਂ।
ਬਲਾਚੌਰ ਦੇ ਜਿਹੜੇ ਤੁਹਾਡੇ ਗੜ੍ਹ ਦੇ ਵਿੱਚ ਕਿਵੇਂ ਦੀ ਹਵਾ ਚੱਲ ਰਹੀ ਹੈ ਆਮ ਆਦਮੀ ਪਾਰਟੀ ਦੀ ਜਾਂ ਕਿਸੇ ਹੋਰ ਪਾਰਟੀ ਦਾ ਪ੍ਰਚਾਰ ਜ਼ਿਆਦਾ ਲੱਗ ਰਿਹਾ ਤੁਹਾਨੂੰ?
ਹਜੇ ਤੱਕ ਕਿਸੇ ਦਾ ਕੋਈ ਪ੍ਰਚਾਰ ਨਹੀਂ ਚੱਲ ਰਿਹਾ। ਜਿਹੜੇ ਕਿ ਅਸੀਂ ਆਪਣੇ ਜ- ਤੌਰ ਤੇ ਪੈਂਹਠ ਸੱਤਰ ਪਿੰਡਾਂ ਦੇ ਵਿੱਚ ਮੈਂ ਜਾ ਚੁੱਕੀ ਹਾਂ।
ਅੱਛਾ, ਇੱਕ ਹੁਣ ਬਜਿੰਦਰ ਸਿੰਗਲਾ ਨੂੰ ਟਿਕਟ ਦੇ ਦਿੱਤੀ ਹੈ ਇਸ ਹਲਕੇ ਤੋਂ, ਅਨੰਦਪੁਰ ਸਾਹਿਬ ਤੋਂ ਚੋਣ ਲੜਨਗੇ, ਤਾਂ ਉਹਨਾਂ ਨਾਲ ਹੈ ਕੋਈ ਮੁਕਾਬਲਾ ਮਾਲਵਿੰਦਰ ਸਿੰਘ ਕੰਗ ਦਾ? ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੀ ਸੀਟ ਨੂੰ ਲੈ ਕੇ ਸੀਐਮ ਭਗਵੰਤ ਮਾਨ ਅੱਜ ਵੱਡਾ ਰੋਡ ਸ਼ੋਅ ਰੋਪੜ ਦੇ ਵਿੱਚ ਕਰ ਰਹੇ ਨੇ, ਤਾਂ ਇਸ ਨੂੰ ਲੈ ਕੇ ਅਲੱਗ-ਅਲੱਗ ਹਲਕਿਆਂ ਤੋਂ ਉਮੀਦਵਾਰ ਜਿਹੜੇ ਪਹੁੰਚੇ ਹੋਏ ਨੇ। ਬਲਾਚੌਰ ਤੋਂ ਮੈਡਮ MLA ਸਾਡੇ ਨਾਲ। ਮੈਮ, ਕਿਵੇਂ ਦੇਖਦੇ ਹੋ ਕਿ ਆਮ ਆਦਮੀ ਪਾਰਟੀ ਜਿੱਤ ਕਿੰਨੀ ਨਜ਼ਦੀਕ ਨਜ਼ਰ ਆ ਰਹੀ ਹੈ, ਕਿਉਂਕਿ ਵੱਡਾ ਇਕੱਠ ਅੱਜ ਤੁਹਾਡੇ ਹੱਕ ਦੇ ਵਿੱਚ ਹੋਇਆ?
ਜਿਹੜਾ ਕਿ ਤੁਸੀਂ ਗੱਲ ਕੀਤੀ ਹੈ, ਮੈਂ ਤੁਹਾਡਾ ਬਹੁਤ ਬਹੁਤ ਚੈਨਲ ਦੇ ਮਾਧਿਅਮ ਰਾਹੀਂ ਧੰਨਵਾਦ ਕਰਦੀ ਹਾਂ ਜਿੰਨੇ ਵੀ ਦੇਖ ਰਹੇ ਹੈ। ਜਿਹੜਾ ਕਿ ਅੱਜ ਲੋਕਾਂ 'ਚ ਜੋਸ਼ ਹੈ ਔਰ ਆਮ ਆਦਮੀ ਪਾਰਟੀ ਦੇ ਲਈ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਨੂੰ ਦੇਖਣ ਦੇ ਲਈ ਬਹੁਤ ਜ਼ਿਆਦਾ ਜੋਸ਼ ਹੈ। ਔਰ ਅੱਜ ਇਹ ਲੋਕਾਂ ਨੇ ਡਿਕਲੇਅਰ ਕਰ ਦਿੱਤਾ ਕਿ ਜਿਹੜੀ ਆਮ ਆਦਮੀ ਪਾਰਟੀ ਹੈ, ਅਨੰਦਪੁਰ ਸਾਹਿਬ ਵਾਲੀ ਸੀਟ ਹੈ, ਉਹ ਜਿੱਤ ਚੁੱਕੀ ਹੈ। ਇਹ ਬਹੁਤ ਜ਼ਿਆਦਾ ਜੋਸ਼ ਹੈ ਔਰ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਇਸ ਤਰ੍ਹਾਂ ਦੇ ਇਨਸਾਨ ਹੈ ਕਿ ਇੱਕ ਆਮ ਇਨਸਾਨ ਹੈ ਔਰ ਹਮੇਸ਼ਾ ਜਿਹੜੇ ਕਿ ਲੋਕਾਂ ਦੇ ਵਿੱਚ ਵਿਚਰਦੇ ਔਰ ਲੋਕਾਂ ਦੇ ਨਾਲ ਰਹਿੰਦੇ ਹੈ। ਲੋਕ ਉਹਨਾਂ ਨੂੰ ਇਸ ਕਰਕੇ ਬਹੁਤ ਜ਼ਿਆਦਾ ਪਿਆਰ ਕਰਦੇ ਹੈ। ਆਮ ਆਦਮੀ ਪਾਰਟੀ ਦੇ ਜਿੰਨੇ ਵੀ MLA ਹੈ, ਉਹ ਵੀ ਸਾਰੇ ਜਿਹੜੇ ਆਮ ਲੋਕਾਂ ਦੇ ਨਾਲ ਹਮੇਸ਼ਾ ਖੜੇ ਆ ਔਰ ਆਮ ਲੋਕਾਂ ਵਾਂਗੂ ਵਿਚਰਦੇ ਆ।
ਇੱਥੇ ਕਾਂਗਰਸ ਤੇ ਅਕਾਲੀ ਦਲ ਜਿੱਤਦੀ ਆਈ ਹੈ ਹੁਣ ਤੱਕ। ਆਮ ਆਦਮੀ ਪਾਰਟੀ ਵਾਸਤੇ ਕਿੰਨੀ ਕੁ ਔਖੀ ਹੈ ਸੀਟ ਜਿੱਤਣੀ ਜਾਂ ਕਿੰਨਾ ਕੁ ਸੌਖਾ ਨਜ਼ਰ ਆ ਰਿਹਾ ਅੱਗੇ?
ਨਹੀਂ, ਇਹ ਗੱਲ ਨਹੀਂ ਹੈ ਬਿਲਕੁਲ ਕਿ ਆਮ ਆਦਮੀ ਪਾਰਟੀ ਦੇ ਲਈ ਔਖਾ ਹੈ। ਦੋ ਸਾਲ ਦੇ ਜਿਹੜੇ ਸਾਡੇ ਪਾਰਟੀ ਦੇ ਕੰਮ ਹੈ, ਉਹਨਾਂ ਕੰਮਾਂ ਦੇ ਆਧਾਰ ਤੇ ਜਿਹੜੇ ਕਿ ਇਹ ਸੀਟ ਜਿਹੜੀ ਸਾਡੀ ਜਿੱਤ ਜਾਊਗੀ। ਬਹੁਤ ਬੜੀ ਜਿਹੜੀ ਗਰੰਟੀ ਹੈ, ਜੇ ਬਹੁਤ ਬੜਾ ਲੋਕਾਂ ਨੂੰ ਫਾਇਦਾ ਹੋਇਆ ਕਿ ਜਿਹੜਾ ਬਿਜਲੀ ਦੀ ਗਰੰਟੀ ਦਿੱਤੀ ਗਈ ਔਰ ਉਹਦੇ ਵਿੱਚ ਜਿਹੜਾ ਕਿ ਲੋਕਾਂ ਨੂੰ ਬਹੁਤ ਫਾਇਦਾ ਹੈ, ਬਹੁਤ ਉਤਸ਼ਾਹ ਹੈ। ਚਾਹੇ ਬੱਚਿਆਂ ਦੀ ਸਰਕਾਰੀ ਨੌਕਰੀਆਂ ਦੀ ਗੱਲ ਕਰੀਏ, ਚਾਹੇ ਮੁਹੱਲਾ ਕਲੀਨਿਕ ਦੀ ਗੱਲ ਕਰੀਏ, ਜਿਹੜਾ ਕਿ ਫ੍ਰੀ ਦਵਾਈਆਂ ਮਿਲਦੀਆਂ ਨੇ ਔਰ ਅੱਸੀ ਟੈਸਟ ਫ੍ਰੀ ਹੁੰਦੇ ਆ। ਇਸ ਕਰਕੇ ਬਹੁਤ ਜ਼ਿਆਦਾ ਲੋਕਾਂ 'ਚ ਉਤਸ਼ਾਹ ਹੈ ਔਰ ਅਸੀਂ
ਬਲਾਚੌਰ ਦੇ ਜਿਹੜੇ ਤੁਹਾਡੇ ਗੜ੍ਹ ਦੇ ਵਿੱਚ ਕਿਵੇਂ ਦੀ ਹਵਾ ਚੱਲ ਰਹੀ ਹੈ ਆਮ ਆਦਮੀ ਪਾਰਟੀ ਦੀ ਜਾਂ ਕਿਸੇ ਹੋਰ ਪਾਰਟੀ ਦਾ ਪ੍ਰਚਾਰ ਜ਼ਿਆਦਾ ਲੱਗ ਰਿਹਾ ਤੁਹਾਨੂੰ?
ਨਹੀਂ, ਹਜੇ ਤੱਕ ਕਿਸੇ ਦਾ ਕੋਈ ਪ੍ਰਚਾਰ ਨਹੀਂ ਚੱਲ ਰਿਹਾ। ਜਿਹੜੇ ਕਿ ਅਸੀਂ ਆਪਣੇ ਜ- ਤੌਰ ਤੇ ਪੈਂਹਠ ਸੱਤਰ ਪਿੰਡਾਂ ਦੇ ਵਿੱਚ ਮੈਂ ਜਾ ਚੁੱਕੀ ਹਾਂ ਔਰ ਬੜਾ ਲੋਕਾਂ ਦਾ ਰਿਸਪੌਂਸ ਹੈ, ਬਹੁਤ ਪਿਆਰ ਕਰਦੇ ਆ ਲੋਕ ਇਸ ਗੱਲ।
ਅੱਛਾ, ਇੱਕ ਹੁਣ ਬਜਿੰਦਰ ਸਿੰਗਲਾ ਨੂੰ ਟਿਕਟ ਦੇ ਦਿੱਤੀ ਹੈ ਇਸ ਹਲਕੇ ਤੋਂ ਅਨੰਦਪੁਰ ਸਾਹਿਬ ਤੋਂ ਚੋਣ ਲੜਨਗੇ, ਤਾਂ ਉਹਨਾਂ ਨਾਲ ਹੈ ਕੋਈ ਮੁਕਾਬਲਾ ਮਾਲਵਿੰਦਰ ਸਿੰਘ ਕੰਗ ਦਾ?
ਨਹੀਂ ਨਹੀਂ, ਕੋਈ ਜਿਹੜਾ ਕਿ ਵਿਜੇਇੰਦਰ ਸਿੰਗਲੇ ਨੂੰ ਟਿਕਟ ਦਿੱਤੀ ਗਈ ਹੈ। ਪਹਿਲਾਂ ਇੱਥੋਂ ਦੀ ਰਵਨੀਤ ਬਿੱਟੂ ਆਇਆ ਦੋ ਹਜ਼ਾਰ ਨੌ ਚ, ਦੋ ਹਜ਼ਾਰ ਚੌਦਾਂ ਚ ਇੱਥੇ ਅੰਬਿਕਾ ਸੋਨੀ ਆਈ, ਉਹ ਵੀ ਭੱਜ ਗਏ। ਜੋ ਉਸ ਤੋਂ ਬਾਅਦ ਚ ਚੰਦੂ ਮਾਜਰਾ ਆਇਆ, ਉਹ ਜਿਹੜਾ ਅਨੰਦਪੁਰ ਸਾਹਿਬ ਦਾ ਪੈਸਾ ਸੀ ਸਾਰਾ ਜਾ ਕੇ ਉਹਨੇ ਆਪਣੇ ਪੁੱਤ ਦੇ MLA ਬਣਾਉਣ ਵਾਸਤੇ ਉੱਧਰ ਲਾ ਦਿੱਤਾ। ਔਰ ਉਸ ਤੋਂ ਬਾਅਦ ਚ ਮਨੀਸ਼ ਤਿਵਾੜੀ ਆਇਆ, ਉਹ ਭੱਜ ਗਿਆ, ਉਹ ਚੰਡੀਗੜ੍ਹ ਜਾ ਕੇ ਬਹਿ ਗਿਆ। ਸਾਡੇ ਮਾਲਵਿੰਦਰ ਕੰਗ ਜੀ ਲੋਕਲ ਹੈ, ਮੋਹਾਲੀ ਦੇ ਰਹਿਣ ਵਾਲੇ ਹੈ, ਲੋਕਾਂ ਨੂੰ ਪਿਆਰ ਕਰਦੇ ਆ।
ਠੀਕ ਹੈ, ਤੇ ਬੰਗਾ ਤੋਂ ਸਾਡੇ ਨਾਲ ਹਲਕਾ ਇੰਚਾਰਜ ਵੀ ਨੇ। ਤਾਂ ਭਾਜੀ, ਕਿਵੇਂ ਦੇਖਦੇ ਹੋ ਕਿ ਅੱਜ ਵੱਡਾ ਇਕੱਠ ਹੋਇਆ, ਸੀਐਮ ਮਾਨ ਵੀ ਆ ਰਹੇ ਨੇ, ਤਾਂ ਰੋਪੜ ਦੇ ਲੋਕਾਂ ਦੀ ਕਿਵੇਂ ਦੀ ਆਵਾਜ਼ ਲੱਗ ਰਹੀ ਹੈ, ਕਿਵੇਂ ਦਾ ਫਤਵਾ ਹੋਏਗਾ?
ਅੱਜ ਪੂਰੇ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੀ ਅੱਜ ਦੀ ਜੋ ਇਹ ਇਕੱਠ ਹੈ, ਉਸ ਤੋਂ ਇਹ ਪਤਾ ਲੱਗ ਰਿਹਾ ਹੈ ਕਿ ਪੰਜਾਬ ਦਾ ਜੋ ਤੇਰਾਂ ਜ਼ੀਰੋ ਦਾ ਸੁਪਨਾ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਉਹ ਉਹਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੀ ਸੀਟ ਸਰਦਾਰ ਮਲਵਿੰਦਰ ਸਿੰਘ ਕੰਗ ਸਭ ਤੋਂ ਵੱਧ ਲੀਡ ਨਾਲ ਜਿੱਤ ਕੇ ਭਾਰਤ ਦੀ ਸਭ ਤੋਂ ਵੱਡੀ ਪੰਚਾਇਤ ਲੋਕ ਸਭਾ ਵਿੱਚ ਜਾਣਗੇ ਔਰ ਉੱਥੇ ਜਾ ਕੇ ਆਪਣੇ ਹਲਕੇ ਦਾ ਇੱਕ ਇੱਕ ਮੁੱਦਾ ਉਠਾਉਣਗੇ ਜੀ।
ਜਿਸ ਤਰੀਕੇ ਨਾਲ ਸੀਐਮ ਭਗਵੰਤ ਮਾਨ ਕੁਝ ਦੇਰ ਵਿੱਚ ਪਹੁੰਚ ਰਹੇ ਨੇ, ਤਾਂ ਇਸ ਨੂੰ ਲੈ ਕੇ ਬਲਾਚੌਰ ਤੋਂ MLA ਤੇ ਹਲਕਾ ਇੰਚਾਰਜ ਬੰਗਾ ਤੋਂ ਸਾਡੇ ਨਾਲ ਅਸੀਂ ਗੱਲਬਾਤ ਕੀਤੀ ਹੈ, ਉਹਨਾਂ ਦੱਸਿਆ ਕਿ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਏਗੀ। ਦੇਖਦੇ ਆਉਣ ਵਾਲੇ ਹੁਣ ਝੋਲੀ ਕਿਸ ਦੇ ਵਿੱਚ ਪੈਂਦੀ ਹੈ ਸੀਟ। ਆਉਣ ਵਾਲਾ ਸਮਾਂ ਦੱਸੇਗਾ। ਤੁਹਾਡਾ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ ਜੀ।